ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨੂੰ ਤੁਸੀਂ ਜਾਣਦੇ ਹੋ ਦਾਸ ਗੁਰਵਿੰਦਰ ਸਿੰਘ ਖੇੜੀ ਅनाथ ਆਸ਼ਰਮ ਖੇੜੀ ਵਾਲੇ ਤੁਹਾਡੀ ਅਰਦਾਸਾਂ ਸਦਕਾ ਥੋੜਾ ਜਿਹਾ ਸਰੀਰ 'ਚ ਫਰਕ ਪਿਆ ਉਹਨੂੰ ਸਾਰਿਆਂ ਨੂੰ ਪਤਾ ਵੀ ਮੇਰਾ ਜਿਹੜਾ ਬੀ.ਐਮ.ਸੀ ਤੋਂ ਇਲਾਜ ਜਿਹੜਾ ਚੱਲਦਾ ਸੀ ਪੇਟ ਦਾ ਔਰ ਹੁਣ ਫੋਰਟਿਜ ਤੋਂ ਚੱਲਦਾ ਹੁਣ ਫਰਕ ਪਿਆ ਉਹ ਮੈਨੂੰ ਜਿਹੜਾ ਜ਼ਹਿਰ ਖਵਾਤਾ ਸੀਗਾ ਕੈਮੀਕਲ ਖਵਾਤਾ ਸੀ ਕੋਈ ਸੋ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਫਰਕ ਪਿਆ ਸੋ ਅੱਜ ਪਹਿਲੀ ਵਾਰ ਅਸੀਂ ਤਕਰੀਬਨ ਮੈਂ 10 ਮਹੀਨੇ ਜੇਲ੍ਹ ਚ ਰਿਹਾ ਤੇ ਤਿੰਨ ਗਮਿੰਨ ਦੋ ਮਹੀਨੇ ਨਾ ਮੈਨਾਂ ਨੂੰ ਆ ਗਿਆ ਨੁਭੂ ਗਿਆ ਹੁਣਾਂ 1.5 ਮਹੀਨਾ ਅੱਜ ਕਿੰਨੀ ਤਰੀਕ ਹੈ 14 ਜੁਲਾਈ ਅੱਜ ਰਾਤ ਅਸੀਂ ਵੀਡੀਓ ਬਣਾ ਰਹੇ ਹਾਂ ਸੋ ਇਹ ਪਾ ਦੇਣੀ ਆ ਸੋ ਇਹੀ ਬੇਨਤੀਆਂ ਕਰਨੀ ਆ ਸੀ ਵੀ ਇੱਕ ਤਾਂ ਮੇਰੀ ਜਿਹੜੀ ਸੱਸ ਸਾਗਰਜੀਤ ਕੌਰ ਉਹਨੂੰ ਹੁਣ ਖੁੱਲਾ ਚੈਲੰਜ ਹੈ ਵੀ ਜਿਹੜੇ ਉਹ ਚੈਨਲ ਤੇ ਕਹਿੰਦੀ ਆ ਅਸੀਂ ਉਸ ਚੈਨਲ ਤੇ ਆ ਕੇ ਉਹਦੇ ਨਾਲ ਗੱਲ ਕਰਨ ਤਿਆਰ ਆ ਜੇ ਉਹਦੇ ਜ਼ਰੂਰਤ ਹੈਗੀ ਕਿਉਂਕਿ ਵੈਸੇ ਤਾਂ ਉਹਨੇ ਜੋ ਬੋਲਣਾ ਸੀ ਉਸ ਜੋ ਕੁਝ ਨਹੀਂ ਵੀ ਬੋਲਣਾ ਸੀ ਉਹ ਵੀ ਬੋਲ ਤਾਂ ਤੇ ਲੋਕਾਂ ਨੇ ਤਾਂ ਹੀ ਉਹਨੂੰ ਜਿਹੜਾ ਮਤਲਬ ਉਹ ਜਾਇ ਜਾਂ ਮੂਹਤ ਹੀ ਹੋਈ ਜੀ ਚਪੇੜ ਮਾਰੀ ਆ ਸੋ ਹੋਣੇ ਜਿਹੜੀ ਇੱਕ ਇੱਥੇ ਗੱਲ ਹੋਰ ਮੈਂ ਹੁਣ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਨੀ ਚਾਹਣਾ ਜੇ ਉਹਨਾਂ ਨੇ ਮੇਰੀ ਗੱਲ ਨਾ ਸੁਣੀ ਫਿਰ ਮੈਂ ਪ੍ਰਾਈਮ ਮਨਿਸਟਰ ਨੂੰ ਵੀ ਮਿਲੂੰਗਾ ਤੇ ਹੋ ਸਕਦਾ ਮੈਂ ਮੋਦੀ ਸਾਹਿਬ ਨੂੰ ਵੀ ਮਿਲਾਂ ਹੋ ਸਕਦਾ ਮੈਂ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ ਇੰਡੀਆ ਦੇ ਉਹਨਾਂ ਨੂੰ ਮਿਲਾਂ ਪਰ ਮੈਂ ਮਿਲੂੰਗਾ ਜ਼ਰੂਰ ਕਿਉਂਕਿ ਇਹਦੇ ਵਿੱਚ ਕੀ ਆ ਜਿਹੜਾ ਇਹ ਸਾਰਾ ਮੇਰੀ ਸੱਸ ਨੇ ਡਰਾਮਾ ਰਚਿਆ ਸੋ ਇੱਕ ਨਾ ਇੱਕ ਦਿਨ ਸੱਚ ਨੇ ਬਾਹਰ ਆਉਣਾ ਹੀ ਸੀ ਸੋ ਇਹ ਉਹਦਾ ਸਾਰਾ ਡਰਾਮਾ ਸੀ ਕੋਈ ਉਹਦੇ ਪੱਟ 'ਚ ਗੋਲੀ ਨਹੀਂ ਸੀ ਵੱਜੀ ਸਭ ਉਹ ਡਰਾਮਾ ਕਰਦੀ ਸੀ ਕਾਰਨ ਕੀ ਸੀਗਾ ਉਹਨਾਂ ਨੇ ਮੇਰੇ ਤਾਏ ਦੇ ਮੁੰਡੇ ਦੇ ਸਿਰ 'ਤੇ ਰਾੜਾ ਮਾਰਤੀਆਂ ਸੀ ਉਹਨਾਂ ਨੂੰ ਪਤਾ ਵੀ ਨੁਕਸਾਨ ਹੋ ਗਿਆ ਸੋ ਉਹਨੇ ਡਰਾਮਾ ਕਰਨਾ ਸੀਗਾ ਨਾਲੇ ਮੈਂ ਉਹ ਕਹਿੰਦੀ ਸੀ ਖੇੜੀ ਵਾਲ ਤੋਂ ਮੇਰਾ ਖੇੜਾ ਛਡਾ ਦਿਓ ਮੈਂ ਤਾਂ ਉਹਨੂੰ ਪਹਿਲਾਂ ਹੀ ਫਸ ਗਿਆ ਮੈਂ ਤਾਂ ਕਦੋਂ ਮੈਂ ਤਾਂ ਕਹਿੰਦਾ ਸੀ ਵੀ ਮੇਰਾ ਖੇੜਾ ਛੱਡੋ ਤੁਸੀਂ ਆਪ ਦਾ ਕੀ ਛਡਾਉਣਾ ਸੋ ਮੇਰੀ ਸੱਸ ਨੂੰ ਬੇਨਤੀ ਆ ਵੀ ਜਿਹੜੀ ਉਹ ਕਹਿੰਦੀ ਸੀ ਵੀ ਉਹਦੇ ਪੰਜ ਵਿਆਹ ਨਹੀਂ ਹੋਏ ਸੋ ਉਹ ਵੀ ਸਬੂਤਾਂ ਸਹਤ ਬੰਦਿਆਂ ਦੇ ਨਾਮ ਲੈ ਕੇ ਬੰਦਿਆਂ ਦੇ ਨਾਮ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆ ਬਾਕੀ ਉਹ ਬਿਰਜੀਤ ਕੌਰ ਨੂੰ ਬੇਨਤੀ ਆ ਵੀ ਹੁਣ ਆਪਣੇ ਮੁੰਡੇ ਨੂੰ ਲੁਕਾਉਂਦੀ ਕਿਉਂ ਫਿਰਦੀ ਹੈ ਹੁਣ ਸਾਲ ਹੋ ਗਿਆ ਜਿੰਦੇ ਲਾ ਕੇ ਭੱਜੇ ਕਿਉਂ ਜੇ ਐਡੀ ਖੱਬੀ ਕਾਣ ਸੀ ਫਿਰ ਘਰੇ ਰਹਿੰਦੇ ਆ ਮੈਨੂੰ ਬਥੇਰੇ ਨੇ ਕਿਹਾ ਵੀ ਭੱਜ ਜਾ ਹਸਪਤਾਲ ਚ ਮੈਂ ਕਿਹਾ ਨਾ ਮੇਰਾ ਜ਼ਿੰਦਗੀ ਚ ਭੱਜਣਾ ਲਿਖਿਆ ਹੀ ਨਹੀਂ ਮਰਦ ਦਾ ਕੰਮ ਭੱਜਣਾ ਨਹੀਂ ਹੁੰਦਾ ਅਸੀਂ ਕੋਈ ਸਾਲਾ ਚੋਰੀ ਕੀਤੀ ਆ ਜਾਂ ਕੋਈ ਡਾਕਾ ਮਾਰਿਆ ਜਾਂ ਕੋਈ ਲੁੱਟ ਖੋਹ ਕੀਤੀ ਆ ਜਾਂ ਕਿਹੜਾ ਅਸੀਂ ਕੋਈ ਕਿਸੇ ਗਰੀਬ ਨੂੰ ਕੁੱਟਿਆ ਜਾਂ ਰੇਪ ਕਰਤਾ ਭੱਜਣਾ ਕਿਉਂ ਨਾਲੇ ਹੁਣ ਵੱਡੀ ਫਿਰਦੀ ਬਣੀ ਫਿਰਦੀ ਸੂਰਮਈ ਮਤਲਬ ਤੇਰੇ ਵੱਡੇ ਡਾ ਕੋਈ ਤੇਰੇ ਜਿੱਡਾ ਤੇਰੇ ਜਿੱਡਾ ਕੈਰੈਕਟਰ ਲੈਸ ਔਰਤ ਤੇਰੇ ਜਿੱਡੀ ਇੰਡੀਆ ਚ ਨਹੀਂ ਹੈ ਪੂਰੀ ಏਸ਼ੀਆ ਚ ਨਹੀਂ ਹੋਣੀ ਪੂਰੀ ಏਸ਼ੀਆ ਮਹਾਦੀਪ ਨੂੰ ਮੇਰੀ ਮਾੜੀ ਕਿਸਮਤ ਸੀ ਜਿਹੜਾ ਲੋਕ ਕਹਿੰਦੇ ਨੇ ਪਹਿਲਾਂ ਨਹੀਂ ਪਤਾ ਸੀ ਵੀਰੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫੇਰ ਮੈਂ ਕਿਉਂ ਇਹ ਕੰਮ ਮੇਰੇ ਨਾਲ ਮੈਂ ਕਿਉਂ ਵਿਆਹ ਕਰਾਉਂਦਾ ਉਹ ਤਾਂ ਜਾਂ ਤਾਂ ਇਹ ਲਾ ਲਓ ਵੀ ਬੰਦੇ ਦੇ ਹੱਥ ਹਸਲ ਚ ਹੈ ਹੀ ਕੁਝ ਨਹੀਂ ਉਹ ਹੈ ਉਹਦੇ ਹੈ ਜੋ ਹੈ ਸੋ ਲੈ ਕੇ ਆ ਗਿਆ ਸਾਬ ਦੇਣੇ ਲੈਣੇ ਦੇ ਸੰਬੰਧ ਨੇ ਸੋ ਮੈਨੂੰ ਕੋਈ ਘਰ ਵਾਲੀ ਤੱਕ ਵੀ ਮੇਰੇ ਕੋਈ ਗਿਲਾ ਨਹੀਂ ਸੋ ਗੱਲ ਕਿਉਂ ਉਹ ਚ ਵੀ ਸੀ ਪਰ ਹੁਣ ਚਲੋ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਚ ਆਨੰਦਕਾਰ ਦੇ ਲੈ ਕੇ ਆ ਕੇ ਮੇਰੇ ਨਾਲ ਸੌਂਗੀ ਪੈਗੀ ਗੱਲਾਂ ਕਰ ਲੀਆਂ ਉਹਦੇ ਬਾਰੇ ਮੈਂ ਕੀ ਮਾੜਾ ਕਹਿਣਾ ਇਹ ਤਾਂ ਹੁਣ ਮੇਰੀ ਸੱਸ ਨੂੰ ਬੇਨਤੀ ਹੈ ਵੀ ਜੇ ਜ਼ਰਤ ਹੈਗੀ ਤਾਂ ਆ ਜਾ ਜਿਹੜੇ ਚੈਨਲ ਤੇ ਨਾਲੇ ਹੁਣ ਆਪਣੇ ਮੁੰਡੇ ਨੂੰ ਪੇਸ਼ ਕਰੋ ਬਾਕੀ ਮੈਂ ਭਗਵਾਨ ਤੁਹਾਨੂੰ ਬੇਨਤੀ ਕਰਦਾ ਐਸਐਸਪੀ ਨੂੰ ਬੇਨਤੀ ਕਰਦਾ ਬੀਐਸਪੀ ਜਿਹੜਾ ਵੀਰ ਆ ਸੀ ਉਹ ਗੰਨਾ ਸਿੰਘ ਸੰਗ ਸੰਗ ਗੰਨਾ ਸਿੰਘ ਪੀਐਸਪੀਸੀ ਜਿਹੜੇ ਉਹ ਚਾਰ ਵਾਰ ਮੇਰਾ ਰਿਮਾਂਡ ਲੈ ਲਿਆ ਪਿਸਤੌਲ ਪੁੱਛਦੇ ਸੀ ਮੈਂ ਹੁਣ ਉਹਨਾਂ ਨੂੰ ਫੋਟੋ ਭੇਜ ਦੇਣਾ ਫੋਟੋ ਦੁਆਰਾ ਭੇਜ ਦੂਗਾ ਪਹਿਲਾਂ ਹੀ ਭੇਜਿਆ ਜਿਹੜੇ ਬੰਦੇ ਕੋਲ ਪਿਸਤੌਲ ਆ ਉਹ ਬੰਦੇ ਤੇ ਮੇਰੇ ਸਾਲੇ ਕੋਲ ਪਿਸਤੌਲਾਂ ਤੁਸੀਂ ਪਾਓ ਮੇਰੇ ਅਰੈਸਟ ਮੇਰੇ ਸਾਲੇ ਦੀ ਹੁਣ ਕਿਉਂ ਨਹੀਂ ਪਾਉਂਦੇ ਭਗਵਾਨ ਜੀ ਤਮਨ ਠੀਕ ਆ ਅਸੀਂ ਤੂੰ ਲੋਕਾਂ ਨੂੰ ਕੀ ਇਨਸਾਫ ਦਵੇਂਗਾ ਅਸੀਂ ਤੇਰੇ ਹਲਕੇ ਦੇ ਵਿੱਚ ਬੈਠੇ ਆਂ ਤੂੰ ਵੀ ਹਲਕੇ ਦੇ ਵਿੱਚ ਮੈਨੂੰ ਅੱਜ 12 ਸਾਲ ਬਾਅਦ ਤਾਂ ਰੂੜੀ ਦੀ ਰੱਬ ਸੁਣ ਲੈਂਦਾ 12 ਸਾਲ ਹੋ ਗਏ ਮੈਨੂੰ ਆਪਣੇ ਖੇਤ ਚ ਅਨਾਥ ਥਾਸ਼ਡਮ ਚਲਾਉਂਦੇ ਨੂੰ ਤੂੰ ਮੇਰੇ ਦੇਖੋ ਮੇਰੇ ਵਿੱਚ ਗੱਡੀ ਮਾਰੀ ਸੱਟਾਂ ਵੀ ਮੇਰੇ ਸਭ ਤੋਂ ਵੱਧ ਵੱਜੀ ਆ ਹਸਪਤਾਲ ਦੇ ਇਲਾਜ ਵੀ ਮੇਰਾ ਨਹੀਂ ਹੋਣ ਦਿੱਤਾ ਗਿਰਫਦਾਰੀ ਵੀ ਮੇਰੀ ਭਾਦੀ 10 ਮਹੀਨੇ ਜੇਲ ਕੱਟੀ ਚਾਰ ਵਾਰ ਰਿਮਾਨਡ ਲਿਆ ਮੇਰੀ ਮਾਤਾ ਨੂੰ ਤੁਸੀਂ ਝਿੜਕਦੇ ਸੀ ਮੇਰੇ ਭਰਾ ਦੇ ਤੁਸੀਂ ਮਗਰ ਪੁਲਿਸ પા ਕੇ ਰੱਖੀਆ ਉਹ ਘਰੇ ਨਹੀਂ ਪੜਨ ਦਿੱਤਾ ਮੇਰਾ ਭਰਾ ਹੈਗਾ ਸੀ ਮੇਰਾ ਭਰਾ 2 ਘੰਟਿਆਂ ਬਾਅਦ ਹਸਪਤਾਲ ਚ ਆਇਆ ਉਹ ਰਾਵਣ ਜੋਤ ਅੱਜ ਤੱਕ ਗਿਰਫਤਾਰ ਨਹੀਂ ਹੋਇਆ ਮੇਰਾ ਪਿਸਤੌਲ ਉਹਨਾਂ ਕੋਲ ਆ ਕੱਲ ਨੂੰ ਕੋਈ ਬਾਰਦਾਤ ਹੋ ਗਈ ਪੰਜਾਬ ਦਾ ਮੁੱਖ ਮੰਤਰੀ ਮੈਨੂੰ ਦੱਸੋ ਜ਼ਿੰਮੇਵਾਰ ਕੌਣ ਹੈ ਇੱਕ ਵਾਰ ਮੈਨੂੰ ਇਹ ਦੱਸ ਦਿਓ ਵੀ ਜੇ ਉਹ ਪਿਸਤੌਲ ਨਾਲ ਕੱਲ ਨੂੰ ਗੋਲੀ ਚੱਲ ਗਈ ਕੋਈ ਬਾਰਦਾਤ ਹੁੰਦੀ ਉਹਦਾ ਜ਼ਿੰਮੇਵਾਰ ਕੌਣ ਹੈ ਪੰਜਾਬ ਪੁਲਿਸ ਉਹਦੀ ਜ਼ਿੰਮੇਵਾਰ ਹੋਊਗੀ ਕਿਉਂਕਿ ਮੈਂ ਫੋਟੋ 'ਤੇ ਇਸ਼ਾਰਾ ਜਿਹੜੇ ਬੰਦੇ ਕੋਲ ਪਿਸਤੌਲ ਆ ਕਿਉਂਕਿ ਮੈਨੂੰ ਪਹਿਲਾਂ ਤਾਂ ਨਹੀਂ ਸੀ ਮੈਂ ਦੱਸ ਸਕਦਾ ਕਿਉਂਕਿ ਮੈਨੂੰ ਇਹ ਤਾਂ ਪਤਾ ਸੀ ਕਿ ਜਿਹੜਾ ਬੰਦਾ ਚੱਕ ਕੇ ਲੈ ਗਿਆ ਪਿਸਤੌਲ ਉਹ ਤਾਂ ਮੈਂ ਜਾਣਦਾ ਸੀ ਪਰ ਹੁਣ ਮੈਂ ਦੱਸਾਂ ਕਿਵੇਂ ਉਹਦਾ ਨਾਂ ਨਾਮ ਜਾਣਦਾ ਸੀ ਨਾ ਮੈਨੂੰ ਉਹਦਾ ਹੋਰ ਪਤਾ ਸੀ ਉਦੋਂ ਮੈਂ ਜਦੋਂ ਜੇਲ੍ਹ ਤੋਂ ਬਾਅਦ ਮੈਂ ਜ਼ਮਾਨਤ ਤੇ ਹੁਣ ਬਾਹਰ ਆਇਆ ਮੈਂਨੇ ਫਿਰ ਉਹ ਵੀਡੀਓ ਵੇਖੀ ਆ ਜਦੋਂ ਮੈਂ ਇੰਟਰਵਿਊ ਆ ਵੇਖ ਰਿਹਾ ਸੀਗਾ ਇੱਕ ਤਨ ਮੈਂ ਚਲੋ ਵੇਖਣ ਲੱਗ ਗਿਆ ਆਪਣੇ ਰੋਲੇ ਵਾਲੀਆਂ ਉਹਦੇ ਵਿੱਚ ਜਿਹੜਾ ਬੰਦਾ ਪਿਸਤੌਲ ਮੇਰੇ ਤੋਂ ਜਿਹੜੇ ਬੰਦੇ ਦਾ ਮੇਰੇ ਤੋਂ ਪੁੱਛ ਕੇ ਜਿਹੜਾ ਬੰਦਾ ਚੱਕ ਕੇ ਲੈ ਕੇ ਗਿਆ ਉਹੋ ਰਮਣ ਜੋਤ ਦੇ ਨਾਲ ਐਂਬੂਲੈਂਸ 'ਚ ਬੈਠਾ ਜਾ ਰਿਹਾ ਰਮਣ ਜੋਤ ਦੇ ਨਾਲ ਜਦੋਂ ਇੱਥੋਂ ਐਂਬੂਲੈਂਸ 'ਚ ਭੱਜ ਗਏ ਕਿਉਂਕਿ ਬੱਜਿਆ ਤਾਂ ਕੁਝ ਹੈ ਨਹੀਂ ਸੀ ਸਰਜਰੀ ਕਰ ਬਲੇਟ ਬਾਅਦ 'ਚ ਮਾਰ ਲਿਆ ਉਹ ਜਿਹੜਾ ਜਦੋਂ ਪੁਲਸ ਨੇ ਕਹਿਣਾ ਸੀ ਵੀ ਖੂਨ ਲੱਗ ਕਿਉਂਕਿ ਮੈਂ ਠੋਕਣਾ ਸੀ ਸਾਨੂੰ ਤਾਂ ਪਤਾ ਹੈ ਵੀ ਕਿਹੜੇ ਬੰਦੇ ਨੇ ਫੋਨ ਕਰਿਆ ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀਗਾ ਵੀ ਕਿੰਦੇ ਨੂੰ ਵੀ ਕਿਸੇ ਤੋਂ ਫੋਨ ਕਰਾਉਣ ਦੀ ਲੋੜ ਨਹੀਂ ਕਿਸੇ ਦੀ ਨਹੀਂ ਚੱਲਣੀ ਪੰਜਾਬ ਦੇ ਸਭ ਤੋਂ ਵੱਧ ਪਾਵਰ ਵਾਲਾ ਬੰਦਾ ਜਿਹੜਾ ਤੁਸੀਂ ਨਾਮ ਇਹ ਤੋਂ ਕਾਨੂੰ ਲਵਾਉਣਾ ਉਸ ਬੰਦੇ ਨੇ ਫੋਨ ਕਰਿਆ ਮੇਰੇ ਉਲਟ ਬਾਬਾ 2 ਸਾਲ ਦੇਰ ਤੋਂ ਬਾਅਦ ਨਹੀਂ ਆਉਣਾ ਚਾਹੀਦਾ ਚਲੋ ਮੈਂ 10 ਮਹੀਨੇ ਮੰਨ ਆ ਗਿਆ ਮੇਰੇ ਸਾਲੇ ਤੇ 307 ਆ ਮੇਰੇ ਸਾਲੇ ਤੇ 326 ਆ ਮੇਰੇ ਸਾਲੇ ਤੇ 25 54 59 ਆ ਅਸਲੀ ਜੀ ਮੇਰੇ ਸਾਲੇ ਤੇ 4 ਵੀ 12 ਤਰਾਵਾਂ ਲੱਗੀਆਂ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੀ ਪੁਲਿਸ ਮੈਨੂੰ ਇਹ ਜਵਾਬ ਦੇਵੇ ਮੈਂ ਤਾਂ ਚਲੋ ਮੰਨ ਲਓ ਵੀ ਮੈਂ ਕਸੂਰ ਵੀ ਕਰਿਆ ਸੀ ਮੈਂ ਗੋਲੀ ਮਾਰਤੀ ਮੰਨ ਲਓ ਫਿਰ ਮੈਂ ਆਪਣੀ ਸਜ਼ਾ ਭੁਗਤ ਲਈ ਨੂੰ 3 ਮਹੀਨੇ ਕਸਟਡੀ ਬੰਨ੍ਹਦੀ ਆ 10 ਮਹੀਨੇ ਕੱਟ ਕੇ ਆ ਹੁਣ ਮੈਨੂੰ ਇਹ ਦੱਸੋ ਵੀ ਮੇਰਾ ਸਾਲਾ ਜਿਹੜਾ ਬਜ਼ਾਰੇ ਲੁੱਟਦਾ ਫਿਰ ਰਿਹਾ ਸਾਲ ਤੋਂ ਪਿਸਤੌਲ ਉਹਨਾਂ ਕੋਲ ਆ ਕੋਈ ਬਾਰਦਾਤ ਹੋ ਗਈ ਉਹਦੇ ਜ਼ਿੰਮੇਵਾਰ ਕੌਣ ਨੇ ਡੀਐਸਪੀ ਸਾਹਿਬ ਤੁਸੀਂ ਦੱਸੋ ਮੇਰੀ ਸੱਸ ਦਾ ਇੱਕ ਵੀ ਰਿਸ਼ਤੇਦਾਰ ਸਾਡੇ ਸਾਹਮਣੇ ਆ ਜਵੇ ਕਿਉਂ ਨਹੀਂ ਕਿਉਂਕਿ ਉਹ ਦੀ ਕਿਸੇ ਨਾਲ ਨਹੀਂ ਬਣੂਆ ਵਿਆਹ ਤੋਂ ਬਾਅਦ ਹੀ ਚੀਜ਼ਾਂ ਦਾ ਪਤਾ ਲੱਗਿਆ ਪਹਿਲਾਂ ਸਾਨੂੰ ਕੀ ਪਤਾ ਸੀ ਮੈਂ ਤਾਂ ਜਿਹੜੀ ਚੀਜ਼ ਮੈਂ ਸੋਚੀ ਕਿਉਂਕਿ ਰਿਸ਼ਤਾ ਕਿਤੇ ਹੋਰ ਦੇਖਣ ਜਾ ਰਹੇ ਸੀ ਉਸ ਦਿਨ ਅਸੀਂ ਇਹਨੇ ਘਰੇ ਆ ਕੇ ਸ਼ਪਾਰਦੀ ਰੈਲੀ ਤੋਂ ਆਈਆਂ ਸੀ ਘਰੇ ਆ ਕੇ ਮੈਂ ਕਿਤੇ ਇਹਨੂੰ ਦੱਸ ਬੈਠਿਆ ਵੀ ਅਸੀਂ ਕੱਲ ਨੂੰ ਰਿਸ਼ਤਾ ਦੇਖਣ ਜਾਣਾ ਇਹਨੇ ਜਾ ਕੇ ਆਪਣੀ ਕੁੜੀ ਲਈ ਰਿਸ਼ਤਾ ਮੰਗ ਲਿਆ ਤੇ ਮਖਾ ਜੀ ਤੁਸੀਂ ਮੇਰੇ ਨੂੰ ਸਾਡੋ ਆਪਣੀ ਕੁੜੀ ਨੂੰ ਪੁੱਛ ਲਓ ਕਹਿੰਦੀ ਉਹਨੇ ਤੈਨੂੰ ਪਸੰਦ ਕਰਿਆ ਉਹ ਮੈਂ ਅਰਦਾਸ ਕਰਕੇ ਆਹਦੀ ਗੁਰੂ ਰਾਮਦਾਸ ਮਹਾਰਾਜ ਚਾਨਣਾ ਜੀ ਮੇਰੇ ਸੰਜੋਗ ਤੁਸੀਂ ਮਿਲਾਇਓ ਉਹ ਮੈਂ ਸੋਚ ਮੈਂ ਸਮਝ ਗਿਆ ਵੀ ਜਿਹੜੀ ਇਹ ਟਾਈਮ ਤੇ ਆ ਗਈ ਖਾਨੀ ਇੱਧਰ ਮਤਲਬ ਖਾਨੀ ਇਹ ਟਾਈਮ ਤੇ ਆ ਗਈ ਇੱਥੇ ਮਹਾਰਾਜ ਦਾ ਇਸ਼ਾਰਾ ਚਲੋ ਸੰਕੋਸ਼ੋਂ ਦੇ ਹੱਥ ਹਕਾਰੇ ਕਰਾਵੇ ਆਪਿਆ ਮਾਨਸਿਕ ਕਿਛ ਨਹੀਂ ਆਤ ਅਸੀਂ ਤਾਂ ਜੇ ਗੁਨਾਹ ਹੀ ਕੀਤਾ ਡੀਐਸਪੀ ਸਾਹਿਬ ਉਹਦੀ ਸਜ਼ਾ ਕੱਟ ਲਈ ਨਾ ਪਰ ਹੁਣ ਮੈਨੂੰ ਇਹ ਦੱਸੋ ਵੀ 15 ਬੰਦੇ ਸੀ ਉਹ 15 ਮੈਂ ਹੁਣ ਪੌਡਕਾਸਟ ਕਰੂੰਗਾ ਪੌਡਕਾਸਟ ਕਰੂੰਗਾ ਜਲਦੀ ਤੇ ਤੁਸੀਂ ਆਹ ਵੀਡੀਓ ਇਹਨੇ ਚੈਨਲਾਂ ਤੇ ਪੇਜਾਂ ਤੇ ਪਾ ਦਿਓ ਚੈਨਲਾਂ ਤੇ ਪੇਜਾਂ ਤੇ ਪਾ ਕੇ ਇਹਨੂੰ ਸ਼ੇਅਰ ਕਰ ਦਿਓ ਇੱਕ ਤਾਂ ਮੇਰੀ ਸੱਸ ਨੂੰ ਬੇਨਤੀ ਆ ਵੀ ਉਹ ਇਹ ਗੱਲ ਦਾ ਜਵਾਬ ਜਰੂਰ ਦੇਵੇ ਵੀ ਜਿਹੜਾ ਉਹਨੇ ਪਹਿਲਾ ਪਹਿਲਾ ਵਿਆਹ ਕਰਾਇਆ ਸੀ ਉਹਨੇ 21 25 ਦਿਨਾਂ ਛਡਤਾ ਉਦੋਂ ਆ ਦੂਜੇ ਵਾਲ ਨੇ ਉਹਨੇ ਆਨੰਦਕਾਰ ਜਲੇ ਸੀ ਕਿਉਂਕਿ ਆਨੰਦਕਾਰ ਜਾ ਬਣਾ ਤਾਂ ਵਿਆਹ ਨਹੀਂ ਹੁੰਦਾ ਜਾਂ ਕੋਟ ਮੈਂਡ ਦੇ ਬਣਾ ਵਿਆਹ ਨਹੀਂ ਹੁੰਦਾ ਕਿ ਇਦਾਂ ਹੀ ਰਹਿ ਲੱਗੀ ਸੀ ਜਾ ਕੇ ਫਿਰ ਜਦੋਂ ਉਹ ਬੰਦਾ ਮਰ ਗਿਆ ਫਿਰ ਤੀਸਰੇ ਨਾਲ ਉਹਦੇ ਨਾਲ ਇਹਨੇ ਆਨੰਦਕਾਰ ਜਲੇ ਸੀ ਫਿਰ ਉਹ ਜਦੋਂ ਮਰ ਗਿਆ ਪਤਾ ਨਹੀਂ ਹੈਗਾ ਚੌਥੇ ਨਾਲ ਜਿਹੜਾ ਉਹ ਇਦਨ ਖਮਾਣੂ ਗਿੱਡੀ ਦਾ ਸੀ ਕਾਂਗਰਸ ਦਾ ਜਿਹੜਾ ਹੰਸੂਆ ਉਹਨੂੰ ਕੁੱਟੀ ਗਈ ਆ ਘਰੇ ਮੈਂ ਦੱਸੂਗਾ ਤੁਹਾਨੂੰ ਤੇ ਪੰਜਵਾਂ ਜਿਹੜਾ ਜਗਿੰਦਰ ਸਿੰਘ ਪੰਜ ਵਿਆਹ ਹੋ ਗਏ ਬਾਕੀ ਮੈਂ ਤਾਂ 10 ਵੀ ਪੂਰੇ ਕਰ ਦੂੰ ਪਰ ਪੰਜ ਮੇਰੇ ਕੋ ਆਨਰ ਰਿਕਾਰਡ ਨੂੰ ਜੇ ਮੈਂ ਇਹ ਕਹਿ ਨਹੀਂ ਸੀ ਮੇਰੇ ਕੋ ਆਨਰ ਰਿਕਾਰਡ ਮੇਰੇ ਤੇ ਨ ਹੋਇਆ ਨੂੰ ਸ਼ਰਮ ਨਹੀਂ ਆਉਂਗੀ ਇਹਨੂੰ ਧੌਲੇ ਝਾਟੀ ਰੱਖਿਆ ਇਹਨੇ ਯਾਰ ਮੇਰਾ ਭਰੋਸਾ ਹੀ ਉੱਠ ਗਿਆ ਮੈਂ ਕਿਹਾ ਯਾਰ ਅਮਰਤਪਾਲ ਨਾਲ ਵੀਰੋ ਕਿਤੇ ਮੈਂ ਸਮਝ ਬੈਠਾ ਵੀ ਅਮਰਤਪਾਲ ਨਾਲ ਰਹਿਣ ਫਿਰਦੀ ਆ ਸਿਮਰਜੀਤ ਮਾੜਨਾ ਫਿਰਦੀ ਆ ਕਿਉਂਕਿ ਮੇਰੇ ਕੀੜਾ ਦੀ ਦਿਮਾਗ 'ਚ ਵੀ ਮੈਂ ਗਰੀਬ ਜੱਟਾਂ ਦੀ ਕੁੜੀ ਲੈਣੀ ਆ ਵੀ ਚਲੋ ਕਿਸੇ ਯਾਦ ਦੀ ਹੋਵੇ ਉਹ ਗੱਲ ਨਹੀਂ ਵੀ ਗਰੀਵੇ ਸਰਪਲ ਠੀਕ ਜੇ ਪਰਿਵਾਰ ਤੇ ਲੈਣੀ ਹੈ ਜਿਹੜੇ ਰੋਟੀ ਖਵਾ ਦੇਣ ਬਸ ਉਹ ਦਿਨ ਸੋ ਮੈਂ 11 15 15 ਹੋਣਗੇ 20 ਬੰਦੇ ਬਰਾਤ ਲੈ ਕੇ ਗਿਆ ਉਹ 20 ਬੰਦੇ ਤੇ ਮੰਗ ਕੋਈ ਨਹੀਂ ਨਾ ਕੋਈ ਚੀਜ਼ ਅਸੀਂ ਮੰਗ ਲਈ ਹੈ ਇੱਕ ਵੀ ਚੀਜ਼ ਇਹਨਾਂ ਨੇ 4 ਪੈਂਟਾਂ ਸਲਟਾਂ ਦਿੱਤੀਆਂ ਸੀ ਮੈਨੂੰ ਉਹ ਵੀ ਮੇਰਾ ਮਨ ਨਹੀਂ ਮੰਨਿਆ ਮੈਂ ਵਾਪਸ ਕਰਤੀਆਂ ਮਾ ਮੇਰੇ ਫਿੱਟ ਨਹੀਂ ਮੈਂ ਕਿਹਾ ਮੈਂ ਖਾ ਯਾਰ ਇਹਨਾਂ ਤੋਂ ਲੈਣਾ ਹੀ ਕੁਝ ਨਹੀਂ ਜੋ ਤਾਂ ਮੈਨੂੰ ਉਦੋਂ ਮੈਂ ਹੈਰਾਨ ਰਹਿ ਗਿਆ ਜਦੋਂ ਮੇਰੇ ਘਰ ਵਾਲਿਆਂ ਨੇ ਕਿਹਾ ਤੈਨੂੰ ਤੁਹਾਨੂੰ ਮੈਂ ਆਪਣੇ ਡੈਡੀ ਨਾਲ ਮਲਾਉਂ ਮੈਂ ਖਾ ਉਹਨਾਂ ਡੈਡੀ ਤਾਂ ਚੜ੍ਹਾਈ ਕਰਕੇ ਕਹਿੰਨੇ ਜਿਹੜਾ ਮੇਰਾ ਹੁਣ ਡੈਡੀ ਆ ਉਹ ਕਦੇ ਐਦਾਂ ਮੈਂ ਗੱਲਾਂ 'ਚ ਚੱਲ ਪੁੱਛਣ ਲੱਗਿਆ ਉਹ ਖੁੱਲ ਗਈ ਉਹਨੇ ਫਿਰ ਮੈਨੂੰ ਪੰਜੇ ਤਾਂ ਉਹਨੇ ਮੈਨੂੰ ਦੱਸਿਆ ਤੇ ਮੈਂ ਕਿਉਂ ਹਣ ਇੱਥੋਂ ਤੁਸੀਂ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਕੈਰੈਕਟਰ ਦਾ ਸਾਰਿਆਂ ਨੂੰ ਪਤਾ ਲੱਗ ਰਿਹਿੰਦਾ ਵੀਡੀਓ ਇਹ ਨਹੀਂ ਕਹਿੰਦਾ ਮੈਂ ਕੋਈ ਜ਼ਿੰਦਗੀ 'ਚ ਗਲਤੀ ਨਹੀਂ ਕੀਤੀ ਮੈਨੂੰ ਆਪਣੇ ਪਿਛਲੇ 20 ਸਾਲਾਂ ਤੋਂ ਸੁਰਤ ਆ ਮੈਂ 20 ਸਾਲਾਂ ਦੇ ਵਿੱਚ ਕਦੇ ਇੱਕ ਕੁੜੀ ਨਹੀਂ ਛੇੜੀ ਇੱਕ ਕੁੜੀ ਮੈਂਨੇ ਛੇੜੀ ਨਹੀਂ ਕਦੇ ਜ਼ਿੰਦਗੀ 'ਚ ਕਦੇ ਜੇ ਮੈਂ ਕਮੈਂਟ ਕਰਦਾਂਦਾ ਬੰਦਾ ਕੋਈ ਬੋਲ ਦਿੰਦਾ ਨਾ ਆਪਣਾ ਹੀ ਘਰੇ ਆਪਣੇ ਘਰੇ ਭੈਣ ਸੀ ਮੇਰੇ ਘਰੇ ਤਾਂ ਭੈਣ ਵੀ ਉਹ ਸੀ ਜਿਹੜੇ ਨਾ ਸੁਣਦਾ ਸੀ ਨਾ ਬੋਲਦੀ ਸੀ ਇਸ ਕਰਕੇ ਆਪਣੇ ਆਪ ਨੂੰ ਬੜਾ ਸਹੀ ਰੱਖਿਆ ਹਾਂ ਚਲੋ ਜਿਹੜੀ ਚੀਜ਼ ਮਣੀ ਮੋਟੀ ਕਵੀ ਸੀ ਫੀਮ ਖਾਂਦੇ ਸੀ ਪਹਿਲਾਂ ਉਹ ਦੱਸਤੀ ਤੁਹਾਨੂੰ ਤੇ ਹੁਣ ਮੇਰੀ ਭਗਵਾਨਤ ਮਾਨ ਨੂੰ ਬੇਨਤੀਆਂ ਮੇਰੀ ਐਸਐਸਪੀ ਫਤੇਗੜ ਸਾਹਿਬ ਨੂੰ ਬੇਨਤੀਆਂ ਵੀ ਮੇਰਾ ਸਾਲਾ ਰਾਵਣ ਜੋਟ ਤੇ ਉਹਦੇ 15 ਅਣਪਛਾਤੇ ਵਿਅਕਤੀਆਂ ਦੀ ਗ੍ਰਿਫਤਾਰੀ ਪਾਈ ਜਾ ਜੇ ਨਹੀਂ ਗ੍ਰਿਫਤਾਰੀ ਪਾਉਂਦੇ ਫੇਰ ਨਸੂ ਦਾ ਕੀ ਜਾਨਾ ਮੈਂ ਤਾਂ ਸਭ ਤੋਂ ਵੱਡਾ ਹਾਈ ਕੋਰਟ ਮੇਰੀ ਮਾਤਾ ਨੂੰ ਮੰਨਦਾ ਮੇਰੀ ਮਾਂ ਮੈਨੂੰ ਮੇਰੀ ਮਾਂ ਮੈਨੂੰ ਜੇ ਐਂ ਵੀ ਕਹਦੇ ਵੀ ਆਹ ਬੰਦੇ ਨੂੰ ਮਾਰ ਦੇ ਮੈਂ ਮਾਰ ਦਿੰਦਾ ਪਰ ਮੇਰੀ ਮਾਤਾ ਦੀਆਂ ਖੁਸ਼ੀਆਂ ਲਈ ਮੈਂ ਟੀਕੇ ਬੈਠਾ ਮੈਂ ਹੱਥ ਮੰਨ ਕੇ ਬੇਨਤੀ ਕਰਦਾ ਐਸਐਸਪੀ ਨੂੰ ਡੀਐਸਪੀ ਨੂੰ ਡੀਜੀਪੀ ਸਾਹਿਬ ਨੂੰ ਪ੍ਰਮਾਣਿਤ ਕਰਦਾ ਕਿ ਮੇਰਾ ਜਿਹੜਾ ਪਿਸਤੌਲ ਆ ਉਹਦੀ ਬਰਾਮਦਗੀ ਮਤਲਬ ਇਹ ਕਵਰ ਕੀਤਾ ਜਾਵੇ ਉਹਨੂੰ ਮੇਰੇ ਸਾਲੇ ਕੋਲ ਆ ਜਿਹੜੇ ਬੰਦੇ ਨੇ ਚੱਕਿਆ ਉਹਦੀ ਫੋਟੋ ਭੇਜ ਦਿੰਦੇ ਆ ਤੇ ਬਾਕੀ ਜਿਹੜੇ 15 ਆਣਾ ਪਛਾਤੇ ਬੰਦੇ ਨੇ ਉਹਨਾਂ ਦੀਆਂ ਗਿਰਫਤਾਰੀਆਂ ਪਾਈਆਂ ਜਾਣ ਬਾਕੀ ਕੀ ਹੋਇਆ ਕੀ ਕਦੇ ਪੌਂਟ ਗਾਫਟ ਦੱਸਾਂਗੇ ਇੰਨੀਆਂ ਕਿ ਬੇਨਤੀਆਂ ਪ੍ਰਮਾਣ ਕਰਿਓ ਸਾਡਾ ਫੋਨ ਨੰਬਰ ਆ 99140 74377 62894974611 ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ